ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਿਹੜੇ ਸਾਡੇ ਸਮਾਜਿਕ ਤੌਰ ਤੇ ਨਾਤੇ ਰਿਸ਼ਤੇ ਹੁੰਦੇ ਨੇ, ਉਹ ਪਰਪੱਕ ਨੇ, ਖਾਸ ਕਰਕੇ ਪੰਜਾਬੀਅਤ ਅੰਦਰ। ਜਿਹੜੇ ਵਿਆਹਾਂ ਸ਼ਾਦੀਆਂ 'ਚ, ਦੁੱਖ ਸੁੱਖ 'ਚ ਅਸੀਂ ਜਾਂਦੇ ਹਾਂ, ਅਸੀਂ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਇੱਕ ਦੂਜੇ ਦੇ ਜਾਂਦੇ ਹਾਂ। ਇਹ ਰਾਜਨੀਤਿਕ ਤੌਰ ਤੇ ਇਹਨੂੰ ਲੈਣਾ ਬਹੁਤ ਗਲਤ ਗੱਲ ਆ। ਜੇ ਅਕਾਲੀ ਬੀਜੇਪੀ ਦਾ ਅਲਾਇੰਸ ਹੁੰਦਾ, ਇਹ 'ਚ ਕੋਈ ਅਤਕਥਨੀ ਨਹੀਂ ਹੋਵੇ, ਕਿਉਂਕਿ ਪਹਿਲਾਂ ਵੀ 20-25 ਸਾਲ ਇਕੱਠੇ ਰਹੇ ਨੇ। ਪਰ ਪੰਜਾਬ ਦੇ ਲੋਕ ਅਕਾਲੀ ਦਲ ਨੂੰ ਵੀ ਦੇਖ ਰਹੇ ਨੇ, ਬੀਜੇਪੀ ਨੂੰ ਵੀ ਦੇਖ ਰਹੇ ਨੇ। ਬੀਜੇਪੀ ਨੇ ਕਿਸ ਤਰ੍ਹਾਂ ਪੰਜਾਬ ਦਾ ਕਿਸਾਨ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਤੇ ਬੈਠਾ ਰੋਲਿਆ ਤੇ ਅਕਾਲੀ ਦਲ ਨੇ ਉਹੀ ਆੜ 'ਚ ਸਪੋਰਟ ਵਾਪਸ ਲਈ ਤੀ। ਜੇ ਅੱਜ ਇਕੱਠੇ ਹੁੰਦੇ ਨੇ ਤਾਂ ਪੰਜਾਬ ਦੇ ਲੋਕ ਕਦੇ ਮਾਫ ਨਹੀਂ ਕਰਨਗੇ।
ਕੁਲਦੀਪ ਸਿੰਘ ਧਾਲੀਵਾਲ ਨੂੰ ਜਿਹੜਾ ਪ੍ਰਸ਼ਾਸਨਿਕ ਸੁਧਾਰ ਮਹਿਕਮਾ ਦਿੱਤਾ ਗਿਆ ਸੀ, ਜਿਸ ਨੂੰ ਕਿਹਾ ਜਾ ਰਿਹਾ ਕਿ ਹੁਣ ਖਤਮ ਕਰ ਦਿੱਤਾ ਗਿਆ, ਪਰ ਕਿਤੇ ਨਾ ਕਿਤੇ ਹੁਣ ਇਸ ਗੱਲ ਨੂੰ ਲੈ ਕੇ ਰੌਲਾ ਪੈ ਰਿਹਾ ਕਿ ਕਹਿੰਦੇ ਉਹ ਮਹਿਕਮਾ ਹੈ ਹੀ ਨਹੀਂ ਸੀ।
ਦੇਖੋ, ਪੰਜਾਬ ਦੀ ਬਦਕਿਸਮਤੀ ਲਾ ਲਓ, ਪੰਜਾਬ ਦੇ ਲੋਕਾਂ ਨੇ ਜੋ ਬਦਲਾਅ ਦੇਖਿਆ ਸੀ ਉਹਦਾ ਨਤੀਜਾ ਭੁਗਤ ਰਿਹਾ। ਉਹਦਾ ਵੀ ਇੱਕ ਇਹੀ ਕਾਰਨ ਆ, ਜਿਹੜਾ ਡਿਪਾਰਟਮੈਂਟ ਹੀ ਨਹੀਂ ਹੈਗਾ ਪੰਜਾਬ ਸਰਕਾਰ 'ਚ, ਨਾ ਪਹਿਲੀਆਂ ਗੌਰਮੈਂਟਾਂ 'ਚ ਸੀ ਨਾ ਅੱਜ ਆ। ਤੇ 20 ਮਹੀਨੇ ਪਹਿਲਾਂ ਉਹਨੂੰ ਕਹਿੰਦੇ ਪ੍ਰਸ਼ਾਸਨਿਕ ਸੁਧਾਰਾਂ ਵਾਲਾ ਮੰਤਰਾਲਾ ਦੇਤਾ, ਨਾ ਉਹਦਾ ਕੋਈ ਕਲਰਕ, ਨਾ ਪੀਅਨ, ਨਾ ਸੈਕਟਰੀ, ਨਾ ਡਾਇਰੈਕਟਰ। ਇਹੀ ਕਾਰਨ ਪਤਾ ਲੱਗਦਾ ਵੀ ਜਿਹੜੀ ਬਦਲਾਅ ਦੇ ਨਾਂ ਤੇ ਸਰਕਾਰ ਬਣੀ ਤੇ ਉਹ ਬੇਸਮਝ ਲੋਕਾਂ ਦੀ ਬਣੀ ਆ। ਉਹ ਲੋਕਾਂ ਨੇ ਪੰਜਾਬ ਦੇ ਲੋਕਾਂ ਨੂੰ ਜਜ਼ਬਾਤੀ ਤੌਰ ਤੇ ਗੁੰਮਰਾਹ ਕੀਤਾ, ਉਹਨਾਂ ਨੂੰ ਹੀ ਭਾਵਨਾਵਾਂ ਨਾਲ ਖੇਡਿਆ। ਲੋਕ ਭਾਵਨਾਵਾਂ 'ਚ ਬਹਿ ਕੇ ਉਹਨਾਂ ਦੇ 92 ਉਸ ਵੇਲੇ ਜਿਤਾ ਤੇ, ਪਰ ਅੱਜ 92ਆਂ ਦੇ ਵਿੱਚੋਂ ਦੋ ਵੀ ਨਹੀਂ ਜਿੱਤਣੇ ਆਉਣ ਵਾਲੇ ਸਮੇਂ 'ਚ। ਇਸ ਕਰਕੇ ਜਿਹੜੇ ਧਾਲੀਵਾਲ ਸਾਹਿਬ ਦੇ ਮਹਿਕਮੇ ਦੀ ਗੱਲ ਆ ਜਾਂ ਹੋਰ ਬਹੁਤ ਸਾਰੀਆਂ ਗੱਲਾਂ ਨੇ, ਨਾ ਸਮਝ ਲੋਕਾਂ ਨੇ ਪੰਜਾਬ ਦਾ ਸੱਤਿਆਨਾਸ਼ ਕਰਤਾ।
ਲੱਗਦਾ ਕਿ ਵੱਡੀ ਅਣਗਹਿਲੀ ਜਿਹੜੀ ਸਾਹਮਣੇ ਆਈ ਹੈ ਕਿਤੇ ਨਾ ਕਿਤੇ?
ਦੇਖੋ, ਇਹ ਤਾਂ ਇੱਕ ਅਣਗਹਿਲੀ ਸਾਹਮਣੇ, ਇਹ ਬਹੁਤ ਅਣਗਹਿਲੀਆਂ ਸਾਹਮਣੇ ਆਉਣਗੀਆਂ ਜਿਹੜੀਆਂ ਪੰਜਾਬ ਦੇ ਲੋਕ ਭੁਗਤਣਗੇ ਵੀ ਤੇ ਪੰਜਾਬ ਵੀ ਭੁਗਤੂਗਾ।
ਜੀ ਸਰ, ਇੱਕ 2027 ਦੀ ਗੱਲ ਚੋਣਾਂ ਦੀ ਹੋ ਰਹੀ ਹੈ, ਲਗਾਤਾਰ ਚੋਣ ਪ੍ਰਚਾਰ ਵੀ ਚੱਲ ਰਿਹਾ ਹੈ। ਸੋ ਰਾਜਾ ਵੜਿੰਗ ਕਹਿ ਰਹੇ ਨੇ ਕਿ ਜਿਹੜੇ ਯੂਥ ਨੂੰ ਵੱਧ ਤੋਂ ਵੱਧ ਤਰਜੀਹ ਦਿੱਤੀ ਜਾਊਗੀ, ਸੋ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਕਾਂਗਰਸ ਪਾਰਟੀ ਹਮੇਸ਼ਾ ਨੌਜਵਾਨਾਂ ਨੂੰ ਅੱਗੇ ਲੈ ਕੇ ਚੱਲਦੀ ਆ, ਨੌਜਵਾਨਾਂ ਨੂੰ ਟਿਕਟਾਂ ਵੀ ਦਿੰਦੀ ਹੈ ਤੇ ਐਮਪੀ ਐਮਐਲਏ ਵੀ ਬਣਾਉਂਦੀ ਆ। ਜੇ ਮੈਂ ਖਾਸ ਕਰਕੇ ਆਪਣੀ ਗੱਲ ਕਰਾਂ, ਮੈਨੂੰ ਵੀ 2012 ਚ ਨੌਜਵਾਨਾਂ ਦੇ ਤੌਰ ਤੇ, ਯੂਥ ਦੇ ਤੌਰ ਤੇ ਟਿਕਟ ਮਿਲੀ ਸੀ ਤੇ ਅੱਜ ਤੁਹਾਡੇ ਸਾਹਮਣੇ ਆ ਵੀ ਯੂਥ ਦੇ ਬਹੁਤ ਸਾਰੇ ਪ੍ਰਮੋਟ ਹੋਏ ਨੇਤਾ ਸਾਡੇ, ਚਾਹੇ ਰਾਜਾ ਵੜਿੰਗ ਉਹਨਾਂ ਚ ਲਾ ਲਓ, ਡੈਨੀ ਲਾ ਲਓ, ਰਵਨੀਤ ਸਿੰਘ ਬਿੱਟੂ ਹੀ ਪੰਜਾਬ ਯੂਥ ਕਾਂਗਰਸ ਤੋਂ ਅੱਗੇ ਆਏ ਸੀ। ਬਹੁਤ ਸਾਰੇ ਇਹੋ ਜਿਹੇ ਨੇਤਾ ਨੇ ਜਿਹੜੇ, ਵਿਜੇਂਦਰ ਸਿੰਗਲਾ ਜੀ ਸਾਡੇ ਮਿਨਿਸਟਰ ਰਹੇ, ਯੂਥ ਕਾਂਗਰਸ ਦੇ ਮਾਧਿਅਮ ਤੋਂ ਅੱਗੇ ਆਏ। ਇਹ 'ਚ ਕੋਈ ਅਤਕਥਨੀ ਨਹੀਂ, ਨੌਜਵਾਨ ਜਿਹੜਾ ਜਿਸ ਇਲਾਕੇ 'ਚ ਕੰਮ ਕਰਦਾ ਉਹਨੂੰ ਤਰਜੀਹ ਦਿੱਤੀ ਜਾਊ, ਟਿਕਟਾਂ 'ਚ ਵੀ ਤਰਜੀਹ ਦਿੱਤੀ ਜਾਊ। ਪਾਰਟੀ ਤੇ ਰਾਹੁਲ ਗਾਂਧੀ ਜੀ ਦੀ ਵੀ ਇਹ ਸੋਚ ਆ ਵੀ ਨੌਜਵਾਨ ਦੇਸ਼ ਦਾ ਫਿਊਚਰ ਨੇ, ਭਵਿੱਖ ਨੇ, ਉਹਨਾਂ ਨੂੰ ਅੱਗੇ ਲੈ ਕੇ ਆਂਦਾ ਜਾਵੇ।
ਸਰ, ਜਿਹੜੇ ਬਜ਼ੁਰਗ ਨੇ, ਕਿਹਾ ਜਾ ਸਕਦਾ ਜਿਹੜੇ ਜ਼ਿਆਦਾ ਉਮਰ ਦੇ ਹੋ ਗਏ ਨੇ, ਸੀਨੀਅਰ ਲੀਡਰ ਨੇ,
ਭਾਵੇਂ ਉਹ ਰਕੇਸ਼ ਪਾਂਡੇ ਹੈ, ਸੁਰਿੰਦਰ ਡਾਵਰ ਹੈ, ਮਲਕੀਤ ਦਾਖਾ, ਬਹੁਤ ਸਾਰੇ ਲੀਡਰ ਨੇ ਸਰ, ਪਰ ਕੀ ਲੱਗਦਾ ਵੀ ਉਹਨਾਂ ਦਾ ਜਿੱਦਾਂ ਹੋਲਡ ਤਾਂ ਹੁੰਦਾ ਹੀ ਹੈ ਆਪਣੇ ਆਪਣੀ ਕਨਸਟੀਟੂਐਂਸੀ ਦੇ ਵਿੱਚ 30, 40 ਹਜ਼ਾਰ, 50 ਹਜ਼ਾਰ ਵੋਟਾਂ ਦਾ, ਸੋ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਿਹੜੇ ਸਾਡੇ ਸੀਨੀਅਰ ਲੋਕ ਨੇ, ਉਹਨਾਂ ਦਾ ਇੱਕ ਰੁਤਬਾ ਪਾਰਟੀ ਅੰਦਰ ਵੀ, ਸਮਾਜ ਅੰਦਰ ਵੀ। ਜਿਹੜੇ ਲੋਕ ਫਿਜ਼ੀਕਲੀ ਫਿੱਟ ਨੇ, ਉਹਨਾਂ ਨੂੰ ਪਾਰਟੀ ਅੱਗੇ ਲੈ ਕੇ ਆਵੇ, ਕੋਈ ਇਹ ਗੱਲ ਨਹੀਂ, ਏਜ ਦਾ ਕੋਈ ਫੈਕਟਰ ਨਹੀਂ ਉਹਦੇ ਤੇ ਹੁੰਦਾ। ਪਰ ਜਿਹੜੇ ਫਿਜ਼ੀਕਲ ਨਾ ਫਿੱਟ ਹੋਣ, ਪਰ ਉਹਨਾਂ ਨੂੰ ਵੀ ਦੇਖ ਲੈਣਾ ਚਾਹੀਦਾ ਵੀ ਆਪਣੇ ਜਿਹੜੇ ਸਕੇ ਸੰਬੰਧੀ ਨੇ ਜਾਂ ਜਿਹੜੇ ਉਹਨਾਂ ਦੇ ਸਾਹਮਣੇ ਨੌਜਵਾਨ ਕੰਮ ਕਰਦੇ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਵੇ। ਤੇ ਸਾਡੇ ਜਿੰਨੇ ਵੀ ਲੀਡਰ ਨੇ, ਬਹੁਤ ਸਤਿਕਾਰਯੋਗ ਨੇ, ਚਾਹੇ ਸੀਨੀਅਰ ਨੇ, ਚਾਹੇ ਬਜ਼ੁਰਗ ਨੇ।
ਸਰ, ਲੱਗਦਾ ਕਿਤੇ ਨਾ ਕਿਤੇ ਨਿਰਾਸ਼ਾ ਹੋ ਸਕਦੀ ਹੈ ਅਗਰ ਉਹ, ਜਿਵੇਂ
ਟਿਕਟਾਂ ਕੱਟੀਆਂ ਜਾਂਦੀਆਂ ਨੇ ਜਾਂ ਕੋਈ।
ਦੇਖੋ, ਇਹ ਸਮੇਂ ਤੋਂ ਪਹਿਲਾਂ ਦੀ ਗੱਲ ਆ ਜੇ, 2 ਸਾਲ ਪਏ ਨੇ ਇਲੈਕਸ਼ਨ ਦੇ ਵਿੱਚ, ਪਤਾ ਨਹੀਂ ਕੀ ਹੋਣਾ ਕੀ ਨਹੀਂ ਹੋਣਾ। ਸਮੇਂ ਤੋਂ ਪਹਿਲਾਂ ਟਿਕਟ ਮਿਲਣੀ, ਟਿਕਟ ਕੱਟਣੀ, ਇਹ ਬਹੁਤ ਜਿਹੜੀਆਂ ਗੱਲਾਂ ਨੇ ਬਹੁਤ ਜਲਦ ਆ ਇਹ, ਜਲਦ ਆ ਜੀ।
ਸਰ, ਇੱਕ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੇ ਗੱਠਜੋੜ ਦੀਆਂ ਜਿਹੜੀਆਂ ਕਿਆਸ ਰਹੀਆਂ ਨੇ, ਫਿਰ ਤੋਂ ਲੱਗ ਗਈਆਂ ਨੇ। ਸੁਖਬੀਰ ਬਾਦਲ ਦੀ ਕੁੜੀ ਦਾ ਵਿਆਹ ਸੀ, ਉੱਥੇ ਕਾਫੀ ਇਕੱਠੇ ਵੀ ਹੋਏ।
ਚਲੋ ਬਾਅਦ ਚ।
ਕਰੀਏ ਜੀ। ਹਾਂਜੀ
ਜੀ ਸਰ। ਸਰ, ਇੱਕ ਪ੍ਰਸ਼ਾਸਨਿਕ ਸੁਧਾਰ ਮਹਿਕਮਾ ਸੀਗਾ, ਸੋ 20 ਮਹੀਨੇ ਪਹਿਲਾਂ ਮੰਤਰੀ ਬਣਾ ਕੇ ਰੱਖਿਆ, ਹੁਣ ਕਹਿੰਦੇ ਜੀ ਮਹਿਕਮਾ ਖਤਮ ਕਰਤਾ, ਨਾ ਕਹਿੰਦੇ ਕੋਈ ਉਹਦਾ ਕੋਈ ਪੀਐਸਸੀ, ਨਾ ਕੋਈ ਕੁਛ ਸੀ। ਕਿੱਦਾਂ ਦੇਖਦੇ ਹੋ ਸਰ ਸਰਕਾਰ ਦੇ?
ਮੈਂ ਤਾਂ ਇਸੇ ਗੱਲ ਤੇ ਤੁਹਾਡੇ ਕੋਲ ਪੁੱਛਦਾ ਵੀ ਜਿਹੜੀ ਸਰਕਾਰ ਇਹ ਚੱਲ ਰਹੀ ਹੈ, ਉਹ ਲੋਕਾਂ ਦਾ ਕੀ ਕਰੇਗੀ? ਤੁਸੀਂ ਦੇਖੋ ਕਿ ਇੱਕ ਮੰਤਰੀ ਨੂੰ ਉਹਨਾਂ ਨੇ ਨੋਟੀਫਿਕੇਸ਼ਨ ਕਰਕੇ ਮਹਿਕਮਾ ਦਿੱਤਾ ਕਿ ਇਹ ਐਡਮਿਨਿਸਟ੍ਰੇਟਿਵ ਰਿਫਾਰਮਸ ਦਾ ਮਹਿਕਮਾ ਹੈਗਾ, ਔਰ ਉਹਨੂੰ 20 ਮਹੀਨੇ ਇਹ ਹੀ ਨਹੀਂ ਪਤਾ ਹੈਗਾ ਵੀ ਉਹ ਮਹਿਕਮਾ ਚੱਲ ਰਿਹਾ ਹੈ, ਕੋਈ ਉਹਦਾ ਕੋਈ ਅੱਗਾ ਪਿੱਛਾ ਕੋਈ ਚੀਜ਼ ਹੈ ਕਿ ਨਹੀਂ ਹੈ। This is total ignorance of the government and inexperience ਕਿ ਲੋਕਾਂ ਦਾ ਉਹਦੇ 'ਚ ਨੁਕਸਾਨ ਜਾਂ ਜਿਹੜੀ ਉਹਦੇ 'ਚ ਰਿਫਾਰਮਸ ਹੋਣੇ ਸੀਗੇ ਜਾਂ ਕੋਈ ਗੱਲਬਾਤ ਜਿਹੜੀ ਕੋਈ ਇਸ ਤਰ੍ਹਾਂ ਦੀ ਡਿਪਾਰਟਮੈਂਟ ਦੀ ਐਸਟੈਬਲਿਸ਼ਮੈਂਟ ਸੀਗੀ, ਉਹਦਾ ਕੀ ਕੌਣ ਜ਼ਿੰਮੇਦਾਰ ਹੈ? They must be account for that ਨਾ। ਸੋ ਇਸ ਕਰਕੇ ਮੈਂ ਸੋਚਦਾ ਕਿ this government is totally ignorant. ਇਹਨਾਂ ਨੂੰ ਪੰਜਾਬ ਦੀ ਜਨਤਾ, ਪੰਜਾਬ ਦੇ ਲੋਕਾਂ ਦੇ ਨਾਲ, ਪੰਜਾਬ ਦੇ ਭਾਈਚਾਰੇ ਦੇ ਨਾਲ ਕੁਝ ਨਹੀਂ ਹੈ, ਕੋਈ ਇਹਨਾਂ ਦਾ ਲਗਾਵ ਨਹੀਂ ਹੈ, ਕੋਈ ਕੰਸਰਨ ਨਹੀਂ ਹੈ। ਤੁਸੀਂ ਦੇਖੋ ਦਿੱਲੀ ਦੇ ਵਿੱਚ ਕੀ ਹੋਇਆ। ਦਿੱਲੀ ਦੀ ਐਗਜ਼ਾਮਪਲ ਤੁਹਾਡੇ ਸਾਹਮਣੇ ਹੈ। ਦਿੱਲੀ ਦੇ ਲੋਕਾਂ ਨੇ 12 ਸਾਲ ਬਾਅਦ ਇਹਨਾਂ ਨੂੰ ਬੁਰੇ ਤਰੀਕੇ ਨਾਲ ਨਕਾਰਿਆ ਹੈ ਔਰ ਸਾਫ਼ ਤੌਰ ਤੇ ਇਹ ਕਹਿ ਕੇ ਨਕਾਰਿਆ ਹੈਗਾ ਕਿ they were doing nothing other than making false promises. ਸੋ ਅੱਜ ਪੰਜਾਬ ਦੇ ਲੋਕ ਜਿਹੜੇ ਠੱਗੇ ਠੱਗੇ ਮਹਿਸੂਸ ਕਰ ਰਹੇ ਸੀ, 3 ਸਾਲਾਂ ਬਾਅਦ ਤਾਂ ਹੁਣ ਹਕੀਕਤ ਸਾਹਮਣੇ ਆਈ ਗਈ ਹੈ। ਅੱਜ ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਕੇਜਰੀਵਾਲ ਐਂਡ ਕੰਪਨੀ ਜਿਹੜੀ ਹੈ, ਇਹ ਗੱਲਾਂ ਦਾ ਖੱਟਿਆ ਖਾ ਰਹੀ ਹੈ, ਹੋਰ ਤਾਂ ਪੱਲੇ ਕੁਝ ਹੈ ਨਹੀਂ। ਔਰ ਦੇਖੋ, ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਕਿ ਪੰਜਾਬ ਇਸ ਵੇਲੇ ਬੜੀ ਮੁਸ਼ਕਲ ਘੜੀ ਚੋਂ ਲੰਘ ਰਿਹਾ ਹੈਗਾ।
19ਵੇਂ ਸਥਾਨ ਤੇ।
ਅਸੀਂ ਉਸ ਪੰਜਾਬ ਜਿਹੜਾ ਹੈ ਪਹਿਲੇ ਨੰਬਰ ਤੇ ਸੀ, ਅੱਜ ਕਿੰਨੇ ਮੇਰੇ ਖਿਆਲ ਸਾਰ 19ਵੇਂ ਨੰਬਰ ਤੇ ਆ ਗਿਆ ਹੈਗਾ।
19ਵੇਂ।
ਤੁਹਾਨੂੰ ਜ਼ਿਆਦਾ ਪਤਾ ਹੈ। 19ਵੇਂ ਨੰਬਰ ਤੇ ਪੰਜਾਬ ਉਹ ਆ ਗਿਆ ਜਿਹੜਾ ਇੱਕ ਪੰਜਾਬ ਲੋਕਾਂ ਦਾ ਬਾਕੀ ਦੇ ਮੁਲਕ ਨੂੰ 65% ਅਨਾਜ ਪੈਦਾ ਕਰਕੇ ਦਿੰਦਾ ਸੀ।
ਅੱਜ ਅਸੀਂ ਆਪਣੀਆਂ ਜਿਹੜੀਆਂ ਪ੍ਰਾਪਤੀਆਂ ਨਹੀਂ, ਮੈਂ ਕਹਾਂਗਾ ਇਸ ਗਵਰਨਮੈਂਟ ਦੀਆਂ ਤਾਂ ਜਿਹੜੀਆਂ ਨੇ ਕੋਈ ਪ੍ਰਾਪਤੀ ਹੈ ਹੀ ਨਹੀਂ। ਜਿੱਥੇ ਅਸੀਂ 3 ਸਾਲ ਲੋਕਾਂ ਦਾ ਉਹਨਾਂ ਨੇ ਸਾਨੂੰ ਮੈਂਡੇਟ ਦਿੱਤਾ, ਇਹਨਾਂ ਨੂੰ, ਆਮ ਆਦਮੀ ਪਾਰਟੀ ਨੂੰ, ਉਹ ਇਹਨਾਂ ਨੇ ਮੈਂਡੇਟ ਟੋਟਲੀ ਜਿਹੜਾ ਹੈਗਾ ਵਿਅਰਥ ਜਿਹੜਾ ਗਿਆ ਹੈਗਾ, ਟਾਈਮ ਵੇਸਟ ਹੈ ਲੋਕਾਂ ਦਾ। ਸੋ ਉਹਦੇ ਵਿੱਚ ਬਹੁਤ ਇੱਕ ਭਾਰੀ ਨੁਕਸਾਨ ਹੋਇਆ ਪੰਜਾਬ ਦਾ। ਮੈਂ ਪੰਜਾਬ ਦੇ ਲੋਕਾਂ ਨੂੰ ਇਹ ਬੇਨਤੀ ਕਰਾਂਗਾ ਕਿ ਆਉਣ ਵਾਲੇ ਸਮੇਂ ਤੋਂ ਸਿੱਖਿਆ ਲੈਣ ਔਰ ਇਹ ਸਮਝਣ ਕਿ ਸਾਨੂੰ ਕੇਜਰੀਵਾਲ ਨੇ ਕੁਝ ਨਹੀਂ ਦੇਣਾ, ਨਾ ਹੀ ਉਹਨੇ ਕੁਝ ਕਰਨਾ ਹੈ। ਔਰ ਹਮੇਸ਼ਾ ਜਿਹੜਾ ਮੋਦੀ ਸਾਹਿਬ ਦਾ ਡਬਲ ਇੰਜਨ ਸਰਕਾਰ ਦਾ ਜਿਹੜਾ ਫਾਰਮੂਲਾ ਹੈ, ਉਹ ਮਾਡਲ ਜਿਹੜਾ ਹੈਗਾ, ਉਹ ਕਾਮਯਾਬ ਹੈ ਔਰ ਉਹਨਾਂ ਦੀ ਮੋਦੀ ਸਾਹਿਬ ਦੀ ਗਰੰਟੀ ਕਾਮਯਾਬ ਹੈ ਤੇ ਮੋਦੀ ਸਾਹਿਬ ਦੀ ਗਰੰਟੀ ਤੇ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਈਏ ਤੇ ਪੰਜਾਬ ਦੇ ਜਿਹੜਾ 19ਵੇਂ ਨੰਬਰ ਤੇ ਇਹਨੂੰ ਦੁਬਾਰਾ ਫਿਰ ਪਹਿਲੇ ਨੰਬਰ ਤੇ ਲਿਆਈਏ।
ਜੀ ਰਾਣਾ ਜੀ, ਪਰ ਲਗਾਤਾਰ ਕਿਆਸਰਾਈਆਂ ਵੀ ਚੱਲ ਰਹੀਆਂ ਨੇ ਕਿ ਅਕਾਲੀ ਦਲ ਦੇ ਨਾਲ ਮੁੜ ਤੋਂ ਗੱਠਜੋੜ, ਕਿਉਂਕਿ ਵਿਆਹ ਹੋਇਆ ਉੱਥੇ ਸੁਖਬੀਰ ਬਾਦਲ ਦੀ ਕੁੜੀ ਦਾ, ਉੱਥੇ ਵੀ ਜੱਫੀਆਂ ਪਈਆਂ ਨੇ। ਸੋ ਵਿਰੋਧੀ ਵੀ ਕਹਿ ਰਹੇ ਨੇ ਕਿ ਗੱਲਬਾਤ ਹੋ ਸਕਦੀ ਹੈ, ਕਿੱਦਾਂ ਦੇ?
ਦੇਖੋ, ਵਿਆਹਾਂ ਸ਼ਾਦੀਆਂ ਤੇ ਇੱਕ ਤਾਲੁਕਾਤ ਹੁੰਦਾ, ਸੋਸ਼ਲ ਜਿਹੜਾ ਫਾਈਬਰ ਹੈ, ਉਹ ਨੈਟਵਰਕਿੰਗ ਹਮੇਸ਼ਾ ਚੱਲਦੀ ਹੈ। ਸੋ ਜਿਹੜਾ ਉੱਥੇ ਮਿਲਣਾ ਜਾਂ ਕੋਈ ਗੱਲ, ਉਹਦੇ ਨਾਲ ਕੋਈ ਪੋਲੀਟੀਕਲੀ ਕੋਈ ਗੱਲ ਨਹੀਂ ਅਟੈਚ ਕੀਤੀ ਜਾ ਸਕਦੀ। ਲੇਕਿਨ ਹਾਂ, ਸਿਆਸਤ ਦੇ ਵਿੱਚ ਮੌਕੇ ਦੇਖੇ ਜਾਂਦੇ ਨੇ, ਹਾਲਾਤ ਦੇਖੇ ਜਾਂਦੇ ਨੇ, ਸਿਚੁਏਸ਼ਨ ਦੇਖੀ ਜਾਂਦੀ ਹੈ। ਪੰਜਾਬ ਨੂੰ ਅਸੀਂ ਉੱਪਰ ਲੈ ਕੇ ਆਉਣਾ ਹੈਗਾ। ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦਾ ਪਹਿਲਾਂ ਸਮਝੌਤਾ ਇੰਨੇ ਸਾਲ ਰਿਹਾ ਹੈਗਾ। ਡਿਫਰੈਂਸ ਆਫ ਓਪੀਨੀਅਨ ਜਿਹੜੇ ਨੇ ਉਹ ਪੈਦਾ ਹੋਏ ਨੇ, ਉਹ ਦੇਖਾਂਗੇ ਵੀ ਜੇ ਸਾਡੇ ਡਿਫਰੈਂਸ ਆਫ ਓਪੀਨੀਅਨ ਨਹੀਂ ਹੈਗੀ, ਜੇ ਕਾਮਨ ਪਲੇਟਫਾਰਮ ਕੋਈ ਗੱਲਬਾਤ ਹੋਏਗੀ, ਕਿਸੇ ਟਾਈਮ ਕੋਈ ਗੱਲ ਹੋ ਵੀ ਸਕਦੀ ਹੈ ਤੇ ਨਹੀਂ ਵੀ ਹੋ ਸਕਦੀ। ਸੋ ਇਸ ਕਰਕੇ ਉਹ ਜਿਹੜਾ ਜਦੋਂ we cross the bridge when we reach there, ਸੋ ਜਦੋਂ ਮੌਕਾ ਆਏਗਾ ਉਦੋਂ ਦੇਖਾਂਗੇ ਵੀ ਕੀ ਸਿਚੁਏਸ਼ਨ ਹੈ। ਲੇਕਿਨ ਭਾਰਤੀ ਜਨਤਾ ਪਾਰਟੀ ਦਾ ਇਹ ਅੱਜ ਆਪਣਾ ਇੱਕ ਆਪਣਾ ਵਿਕਾਰ ਹੈ, ਉਹਨਾਂ ਨੇ ਇੱਕ ਆਪਣੀ ਸਟੈਂਡਿੰਗ ਕ੍ਰੀਏਟ ਕਰ ਦਿੱਤੀ ਹੈਗੀ। ਸਾਡਾ ਇੱਕ ਆਪਣਾ ਬੜਾ ਪੋਜ਼ਿਟਿਵ ਔਰ ਐਨਹੈਂਸਿੰਗ ਔਰ ਅੱਗੇ ਵਧਣ ਵਾਲਾ ਜਿਹੜਾ ਕਾਡਰ ਜਿਹੜਾ ਹੈ, ਉਹ ਪੂਰੇ ਪੂਰੇ ਤਰੀਕੇ ਨਾਲ ਤਿਆਰ ਹੋ ਗਿਆ। ਅਸੀਂ ਅੱਜ ਇਸ ਵਜੂਦ ਚ ਹਾਂ ਕਿ ਅਸੀਂ ਆਪਣਾ ਇਲੈਕਸ਼ਨ ਆਪ ਲੜ ਸਕਦੇ ਹਾਂ।
ਜੀ ਰਾਣਾ ਸਾਹਿਬ, ਇੱਕ ਤੁਸੀਂ ਲੰਬਾ ਸਮਾਂ ਕਾਂਗਰਸ 'ਚ ਰਹੇ ਹੋ, ਹਾਲਾਂਕਿ ਯੂਥ ਨੂੰ ਵਰਤਿਆ ਤਾਂ ਜ਼ਰੂਰ ਜਾਂਦਾ ਹੈ VOTING ਦੇ ਲਈ ਚੋਣਾਂ ਦੇ ਸਮੇਂ। ਰਾਜਾ ਵੜਿੰਗ ਨੇ ਬਿਆਨ ਦਿੱਤਾ, ਫਿਰ ਆਪਾਂ 60 ਤੋਂ 70% 2027 ਦੇ ਵਿੱਚ ਯੂਥ ਨੂੰ ਟਿਕਟਾਂ ਦੇਵਾਂਗੇ, ਸੀਟਾਂ ਦੇਵਾਂਗੇ। ਸੋ ਕਿਸ ਤਰ੍ਹਾਂ ਦੇਖਦੇ ਹੋ, ਤੁਸੀਂ ਵੀ ਕਾਂਗਰਸ 'ਚ ਲੰਬਾ ਸਮਾਂ ਰਹੇ?
ਦੇਖੋ, ਜਿਹੜੀਆਂ ਕਾਂਗਰਸ ਦੀਆਂ ਗੱਲਾਂ ਨੇ, ਉਹ ਗੱਲਾਂ ਜਿਹੜੀਆਂ ਨੇ ਮੈਂ ਬੜੀਆਂ ਸੁਣ ਚੁੱਕਿਆ। ਉਹ ਜਦੋਂ 60-70% ਦਾ ਮੌਕਾ ਆਏਗਾ ਨਾ, ਆਪਾਂ ਫਿਰ ਉਸ ਵੇਲੇ ਤੁਸੀਂ ਵੀ ਇੱਥੇ, ਮੈਂ ਵੀ ਇੱਥੇ, ਆਪਾਂ ਗੱਲ ਕਰਾਂਗੇ। ਇਹ ਜੇ 30% ਵੀ ਦੇ ਦੇਣ ਯੂਥ ਨੂੰ ਤਾਂ ਮੈਂ ਸਮਝਾਂਗਾ ਵੀ ਬਹੁਤ ਵੱਡੀ ਗੱਲ ਹੈ, 60-70% ਤਾਂ ਇੱਕ ਪਾਸੇ ਰਹੀ। ਸੋ ਇਸ ਕਰਕੇ ਮੈਂ ਇਹਨਾਂ ਦੀਆਂ ਗੱਲਾਂ ਤੇ ਨਹੀਂ ਜਾਂਦਾ। I believe in implementation and action and performance.
Sir, ਕਿਸਾਨਾਂ ਦੀ ਜਿਹੜੀ ਮੀਟਿੰਗ ਆ ਫਿਕਸ ਹੋਈ ਹੈ, ਲੱਗਦਾ ਕਿ ਉਸ ਦੇ ਵਿੱਚ ਨਤੀਜੇ ਜਿਹੜੇ ਨੇ ਪੋਜ਼ਿਟਿਵ?
ਦੇਖੋ, ਸੈਂਟਰਲ ਗਵਰਨਮੈਂਟ, ਪ੍ਰਧਾਨ ਮੰਤਰੀ ਜੀ ਔਰ ਸਾਡਾ ਸਾਰਾ ਜਿਹੜਾ ਸੈਂਟਰਲ ਗਵਰਨਮੈਂਟ ਹੈ, ਅਸੀਂ ਚਾਹੁੰਦੇ ਹਾਂ ਕਿ ਕਿਸਾਨਾਂ ਦੇ ਨਾਲ ਜਿਹੜੀ ਹੈ ਉਹ ਇੱਕ ਦਫਾ ਹੀ ਬੈਠ ਕੇ ਟੇਬਲ ਤੇ ਗੱਲ ਨਿਬੜ ਜਾਣੀ ਚਾਹੀਦੀ, ਲੇਕਿਨ ਦੋਨੋਂ ਧਿਰਾਂ ਜਿਹੜੀਆਂ ਨੇ ਜਦ ਤੱਕ ਟੇਬਲ ਤੇ ਨਹੀਂ ਬੈਠਣਗੀਆਂ, ਹੁਣ ਕਿਸਾਨਾਂ ਨੂੰ ਪ੍ਰੋਟੈਸਟ ਦਾ ਜਿਹੜਾ ਸਿਚੁਏਸ਼ਨ ਹੈ ਉਹ ਸਮਝ ਰਹੇ ਨੇ, ਉਹ ਪ੍ਰੋਟੈਸਟ ਛੱਡ ਕੇ ਟੇਬਲ ਤੇ ਬੈਠ ਕੇ ਗੱਲਬਾਤ ਹੋਏਗੀ ਔਰ ਉਹਦੇ 'ਚ ਜੋ ਮੁਲਕ ਦੇ ਵਾਸਤੇ ਸਹੀ ਹੋਏਗਾ, ਉਹਨਾਂ ਦੇ ਸਾਹਮਣੇ ਸਾਡੇ ਪਲਾਨਸ ਤਿਆਰ ਹੈਗੇ ਨੇ ਭਾਰਤੀ ਜਨਤਾ ਪਾਰਟੀ ਦੇ, ਅਸੀਂ ਰੱਖਾਂਗੇ।
ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ, ਕਹਿੰਦੇ ਦਿੱਲੀ ਜਾਵਾਂਗੇ 25 ਨੂੰ ਜੇਕਰ ਨਹੀਂ ਮੁੱਦੇ ਹੱਲ ਹੋਏ।
ਦੇਖੋ, ਦਿੱਲੀ ਜਾਣ ਨੂੰ ਕੋਈ ਰੋਕ ਥੋੜ੍ਹਾ ਹੈਗੀ, ਉਹਨਾਂ ਦਾ ਕੈਪੀਟਲ ਹੈ, ਉਹ ਭਾਰਤ ਵਾਸੀ ਨੇ, ਉਹ ਇੱਥੋਂ ਦੇ ਸਿਟੀਜ਼ਨ ਨੇ, ਜਦੋਂ ਮਰਜ਼ੀ ਦਿੱਲੀ ਜਾਣ, ਲੇਕਿਨ ਹੰਗਾਮੇ ਵਾਸਤੇ ਦਿੱਲੀ ਜਾਣ ਦੀ ਕੋਈ ਲੋੜ ਨਹੀਂ ਗੀ, ਗੱਲਬਾਤ ਕਰਨ ਵਾਸਤੇ ਦਿੱਲੀ ਜ਼ਰੂਰ ਜਾਣ।
ਠੀਕ, thank you sir.
Thank you.
Sir, ਇੱਕ ਲਗਾਤਾਰ ਕੁਲਦੀਪ ਸਿੰਘ ਧਾਲੀਵਾਲ ਜੋ ਕਿ 20 ਮਹੀਨਿਆਂ ਤੋਂ ਪ੍ਰਸ਼ਾਸਨਿਕ ਸੁਧਾਰਾਂ ਮਹਿਕਮੇ ਦੇ ਮੰਤਰੀ ਰਹੇ, ਹੁਣ ਮਹਿਕਮਾ ਬੰਦ ਕਰ ਦਿੱਤਾ, ਪਤਾ ਲੱਗਿਆ ਵੀ ਮਹਿਕਮਾ ਕਦੇ ਚੱਲ ਹੀ ਨਹੀਂ ਰਿਹਾ ਸੀ ਪਿਛਲੇ 3 ਸਾਲ ਤੋਂ। ਸਰ, ਕਿਸ ਤਰ੍ਹਾਂ ਦੇਖਦੇ ਹੋ ਵੀ ਜਿਹੜਾ ਹਾਸੋਹੀਣਾ ਜਿਹੜਾ ਇੱਕ ਵਾਕਿਆ ਜਿਹੜਾ ਹੋਇਆ?
ਦੇਖੋ, ਇਹ ਰਿਫਾਰਮਸ ਦਾ ਮਹਿਕਮਾ ਪਹਿਲਾਂ ਸਰਕਾਰ 'ਚ ਐਗਜ਼ਿਸਟ ਨਹੀਂ ਸੀ ਕਰਦਾ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੱਕ ਰਿਫਾਰਮਸ ਕਮਿਸ਼ਨ ਬਣਾਇਆ ਸੀ, ਜਿਹਦੇ ਚੇਅਰਮੈਨ ਡਾਕਟਰ ਪ੍ਰਮੋਦ ਬਣਾਏ ਸੀ, ਤੇ ਉਸ ਤੋਂ ਬਾਅਦ ਉਸ ਕਮਿਸ਼ਨ ਨੇ ਜੋ ਵੀ ਰਿਫਾਰਮ ਸੀਗੇ ਵਾਰ-ਵਾਰ ਸੁਜੈਸਟ ਕੀਤੇ। ਉਹ ਕਮਿਸ਼ਨ ਮਹਿਕਮਾ ਇਨਇਫੈਕਟਿਵ ਹੋ ਗਿਆ ਕਾਂਗਰਸ ਵੇਲੇ, ਤੇ ਆਪ ਦੀ ਸਰਕਾਰ ਬਣਨ ਤੋਂ ਪਹਿਲਾਂ ਤਾਂ ਉੱਥੇ ਕੋਈ ਹੈ ਹੀ ਨਹੀਂ ਸੀ ਇਸ ਚੀਜ਼ ਦੀ ਨਾ। ਦੇਖੋ, ਇਸ ਗੱਲ 'ਚ ਕੁਲਦੀਪ ਸਿੰਘ ਵਿਚਾਰੇ ਦਾ ਤਾਂ ਕਸੂਰ ਕੀ ਆ? ਉਹਨੂੰ ਤਾਂ ਪਤਾ ਹੀ ਨਹੀਂ ਸੀਗਾ ਕਿ ਮੈਂ ਮੰਤਰੀ ਬਣ ਗਿਆ, ਤੇ ਮੰਤਰੀ ਵੀ ਕਾਹਦਾ ਬਣ ਗਿਆ। ਜਿਹੜੇ ਅਫਸਰਾਂ ਨੇ ਉਹਨੂੰ ਜਦੋਂ ਨੋਟੀਫਿਕੇਸ਼ਨ ਹੋਇਆ ਗਵਰਨਰ ਵੱਲੋਂ ਮਹਿਕਮਾ ਅਲਾਟ ਕਰਨ ਦਾ, ਉਹਨਾਂ ਨੂੰ ਵੀ ਦੱਸਣਾ ਚਾਹੀਦਾ ਸੀ ਕਿ ਜੀ ਆਹ ਜਿਹੜਾ ਮਹਿਕਮਾ ਇਹਨਾਂ ਨੂੰ ਦੇ ਰਹੇ ਤਾਂ ਮਹਿਕਮਾ ਤਾਂ ਨਾਨ ਐਗਜ਼ਿਸਟੈਂਟ ਹੈ। ਹੁਣ ਦੇਖੋ ਕਿ ਇਦੂੰ ਚਿੰਤਾਜਨਕ ਹਾਲਤ ਕੀ ਹੋ ਸਕਦੀ ਹੈ ਕਿ ਸਰਕਾਰ ਨੂੰ ਹੀ ਨਹੀਂ ਪਤਾ ਕਿ ਸਰਕਾਰ 'ਚ ਮਹਿਕਮਾ ਹੈ ਨਹੀਂ ਤੇ ਸਰਕਾਰ ਚੱਲ ਰਹੀ ਹੈ ਫਿਰ ਵੀ। ਸੋ ਇਹ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈਗਾ, ਤੇ ਅਸੀਂ ਤਾਂ ਇਸੇ ਗੱਲ ਕਰਕੇ ਕਹਿ ਰਹੇ ਹਾਂ ਕਿ ਅੱਜ ਜੋ ਪੰਜਾਬ ਵਿੱਚ ਹਾਲਾਤ ਨੇ ਉਹ ਚਿੰਤਾਜਨਕ ਨੇ, ਤੇ ਲੋਕਾਂ ਦਾ ਜਿਹੜਾ ਫੈਸਲਾ ਲਿਆ ਹੋਇਆ ਉਹ ਸਿਰ ਮੱਥੇ, ਪਰ ਜੋ ਪੰਜਾਬ ਦਾ ਉਜਾੜਾ ਹੋ ਰਿਹਾ, ਪੰਜਾਬ ਦੀ ਤਬਾਹੀ ਹੋ ਰਹੀ ਹੈ, ਉਹ ਸ਼ਾਇਦ ਨਾ ਪੂਰੇ ਹੋਣ ਵਾਲੇ ਘਾਟੇ 'ਚ ਪੈ ਰਿਹਾ।
ਸਰ, ਲੱਗਦਾ ਨਹੀਂ ਕਿ ਮਹਿਕਮੇ ਨੂੰ ਖਤਮ ਕਰਨ ਦੇ ਆਦੇਸ਼ ਜਾਰੀ ਕਰਨਾ ਕਿਤੇ ਨਾ ਕਿਤੇ
ਇਹਨਾਂ ਨੂੰ ਮਹਿੰਗਾ
ਦੇਖੋ, ਪਤਾ ਕੀ ਹੈ, ਇੱਕ ਗਲਤੀ ਕਰ ਲਈ ਸੀਗੀ, ਦੂਜੀ ਨਹੀਂ ਸੀ ਕਰਨੀ ਚਾਹੀਦੀ। ਲੋਕਾਂ ਨੂੰ ਪਤਾ ਹੀ ਨਹੀਂ ਸੀਗਾ ਕਿ ਮਹਿਕਮਾ ਹੈਗਾ ਕਿ ਨਹੀਂ ਹੈਗਾ, ਤੇ ਮੰਤਰੀ ਚੱਲੀ ਜਾਂਦਾ ਸੀਗਾ। ਇਹ ਆਲ ਆਫ ਸਡਨ ਰੌਲਾ ਪਾ ਕੇ ਉਹਨਾਂ ਨੇ ਇੱਕ ਗੱਲ ਤਾਂ ਜ਼ਾਹਰ ਕਰਤੀ ਨਾ ਕਿ ਸਰਕਾਰ ਸਰਾਲਾਂ ਦੀ ਨੀਂਦ ਸੁੱਤੀ ਹੋਈ ਹੈ, ਇਹਨਾਂ ਨੂੰ ਪਤਾ ਹੀ ਨਹੀਂ ਹੈ। ਬਹੁਤ ਵੱਡੀ ਗਲਤੀ ਕੀਤੀ ਹੈ। ਪੰਜਾਬੀ ਦੀ ਇੱਕ ਸੇਇੰਗ ਹੈ ਕਿ ਨਾਨੀ ਨੇ ਖਸਮ ਕੀਤਾ ਮਾੜਾ ਕੀਤਾ, ਕਰਕੇ ਛੱਡਿਆ ਉਦੋਂ ਮਾੜਾ ਕੀਤਾ। ਜੇ ਮਹਿਕਮਾ ਹੈ ਹੀ ਨਹੀਂ ਸੀਗਾ, ਉਹ ਮੰਤਰੀ ਬਣਾਤਾ, ਫਿਰ ਚੁੱਪ ਚਪੀਤੇ ਜਿੱਥੇ 2.75 ਸਾਲ, 3 ਸਾਲ ਲੰਘ ਗਏ, ਉੱਥੇ ਦੋ ਹੋਰ ਲੰਘਾ ਦਿੰਦੇ। ਇਹ ਇਸ ਗੱਲ ਨੇ ਨਾ ਗਵਰਨਮੈਂਟ ਦਾ ਬੜੀ ਐਮਬੈਰਸਿੰਗ ਸਿਚੁਏਸ਼ਨ ਖੜ੍ਹੀ ਕਰਤੀ ਹੈ ਕਿ ਕਮਾਲ ਦੀ ਗੱਲ ਹੈ ਕਿ ਗਵਰਨਮੈਂਟ ਨੂੰ ਪਤਾ ਹੀ ਨਹੀਂ ਮਹਿਕਮਾ ਹੈ ਨਹੀਂ ਹੈ।
ਗਿਆਨੀ ਹਰਪ੍ਰੀਤ ਸਿੰਘ ਜਿਹੜੇ ਆ ਲਗਾਤਾਰ ਗਤੀਵਿਧੀਆਂ ਕਰ ਰਹੇ ਨੇ, ਬਿਆਨਬਾਜ਼ੀ ਵੀ ਲਗਾਤਾਰ ਉਹਨਾਂ ਦੀ ਆ ਰਹੀ ਆ। ਅਕਾਲੀ ਦਲ ਨੂੰ ਲੈ ਕੇ ਕਿਤੇ ਨਾ ਕਿਤੇ ਸਵਾਲ ਖੜੇ ਕਰ ਰਹੇ ਆ ਵੀ ਸਾਰਾ ਕੁਝ ਜਿਹੜਾ ਜਥੇਦਾਰ ਤੇ ਦਬਾਅ, ਐਸਜੀਪੀਸੀ ਤੇ ਦਬਾਅ, ਬੀਤੇ ਦਿਨੀ ਲਗਾਤਾਰ ਅਸਤੀਫਿਆਂ ਦਾ ਸਿਲਸਿਲਾ ਵੀ ਜਿਵੇਂ ਚੱਲਿਆ, ਸੋ ਕਿਸ ਤਰ੍ਹਾਂ ਦੇਖਦੇ ਹੋ ਜੋ ਸਿਚੁਏਸ਼ਨ ਬਣੀ ਹੋਈ ਹੈ?
ਦੇਖੋ, ਮੈਂ ਜਿਹੜਾ ਜਥੇਦਾਰ ਕਦੇ ਅਕਾਲ ਤਖਤ ਦਾ ਰਿਹਾ ਜਾਂ ਹੈਗਾ, ਮੈਂ ਉਹਦੇ ਉਲਟ ਕੁਝ ਨਹੀਂ ਕਿਹਾ। ਪਰ ਗਿਆਨੀ ਹਰਪ੍ਰੀਤ ਸਿੰਘ ਨੂੰ ਜੋ ਕਹਿੰਦੇ ਆ, ਉਹ ਕਿਸ ਆਧਾਰ ਤੇ ਕਹਿੰਦੇ ਆ, ਤਾਂ ਉਹੀ ਦੱਸ ਸਕਦੇ ਬਿਹਤਰ ਹੈ, ਕਿਉਂਕਿ ਆਲ ਆਫ ਸਡਨ ਉਹਨਾਂ ਨੂੰ ਇਹ ਸਟੈਂਡ ਕਿਉਂ ਲੈਣਾ ਪਿਆ, ਕਿਉਂ ਉਹਨਾਂ ਨੂੰ ਇਸ ਸਥਿਤੀ 'ਚ ਆਉਣਾ ਪਿਆ, ਇਹਦਾ ਤਾਂ ਬੈਸਟ ਉੱਤਰ ਉਹੀ ਦੇ ਸਕਦੇ ਆ। ਮੇਰੀ ਆਪਣੀ ਜ਼ਾਤੀ ਰਾਏ ਇਹ ਹੈ ਕਿ ਜਿਹੜਾ ਇਹੋ ਜਿਹੇ ਅਹੁਦਿਆਂ ਤੇ ਪਦਵੀਆਂ ਤੇ ਰਿਹਾ ਹੋਵੇ, ਉਹਨਾਂ ਨੂੰ ਕਦੇ ਵੀ ਪਬਲਿਕ ਡੋਮੇਨ 'ਚ ਕਿਸੇ ਗੱਲ ਤੇ ਡਿਬੇਟ 'ਚ ਨਹੀਂ ਪੈਣਾ ਚਾਹੀਦਾ, ਕਿਉਂਕਿ ਜੇ ਨੁਕਸਾਨ ਹੋਣਾ ਉਹ ਗਿਆਨੀ ਜੀ ਦਾ ਨਹੀਂ ਹੋਣਾ, ਉਹ ਜਿਸ ਸੰਸਥਾ ਦੇ ਉਹ ਜਥੇਦਾਰ ਹੈ ਉਹਦਾ ਹੋਣਾ, ਕਿਉਂਕਿ ਆਫਟਰ ਆਲ ਇੱਕ ਸੰਸਥਾ ਨੂੰ ਰਿਪਰੈਜ਼ੈਂਟ ਕਰਦੇ ਰਹੇ ਨੇ ਤੇ ਅੱਜ ਜਿੰਨਾ ਉਹ ਹੁਣ ਕਹਿ ਰਹੇ ਨੇ ਗੱਲਾਂ, ਉਹ ਇੱਕ ਇਸ ਬੰਦੇ ਨੂੰ, ਜਿਹੜਾ ਬੰਦਾ ਇਹੋ ਜਿਹੇ ਅਹੁਦੇ ਤੇ ਰਿਹਾ ਹੋਵੇ, ਸੋਭਦੀਆਂ ਨਹੀਂ ਹੈ, ਸੋਭਦੀਆਂ ਨਹੀਂ ਹੈ।
ਸਰ, ਲੱਗਦਾ ਵੀ ਰਾਜਨੀਤਿਕ ਗਤੀਵਿਧੀਆਂ ਦੇ ਵਿੱਚ ਕਿਤੇ ਨਾ ਕਿਤੇ ਉਹਨਾਂ ਦਾ ਜਿਹੜਾ ਇੰਟਰਸਟ ਹੈ ਉਹ, ਕਿਉਂਕਿ ਉਹਨਾਂ ਨੇ ਐਸਜੀਪੀਸੀ ਜਿਹੜੀ ਕਮੇਟੀ ਬਣਾਈ ਸੀਗੀ ਉਸ ਤੇ ਵੀ ਸਵਾਲ ਖੜੇ ਕਰ ਦਿੱਤੇ, ਉਸ ਤੋਂ ਬਾਅਦ ਐਸਜੀਪੀਸੀ ਦੇ ਪ੍ਰਧਾਨ ਨੇ ਅਸਤੀਫਾ ਦੇ ਦਿੱਤਾ। ਕੀ ਲੱਗਦਾ?
ਦੇਖੋ ਜੀ, ਐਸਜੀਪੀਸੀ ਦੇ ਸਵਾਲ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਜਿਹੜੀ, ਇਹ ਸਿੱਖਾਂ ਦੀ ਭਾਵਨਾਵਾਂ ਦੀ ਨੁਮਾਇੰਦਗੀ ਕਰਦੀ ਹੈ। ਇਹਨੂੰ ਬਣਨ ਤੋਂ ਪਹਿਲਾਂ ਵੀ ਤੇ ਇਹਨੂੰ ਬਣਨ ਤੋਂ ਬਾਅਦ ਵੀ ਢਾਉਣ ਵਾਲੇ ਬੜੇ ਆਏ ਨੇ ਤੇ ਬੜੇ ਆਉਣਗੇ। ਸਰਕਾਰਾਂ ਨੇ ਇਹਨੂੰ ਤੋੜਨ ਦੀ ਵੀ ਕੋਸ਼ਿਸ਼ ਕੀਤੀ, ਇਹਨੂੰ ਬੋਰਡ ਬਣਾਉਣ ਦੀ ਵੀ ਕੋਸ਼ਿਸ਼ ਕੀਤੀ। ਵੱਖ-ਵੱਖ ਸਮੇਂ ਵੱਖ-ਵੱਖ ਸਰਕਾਰਾਂ ਨੇ ਕਦੇ ਗੁਰਦੁਆਰਾ ਬੋਰਡ ਬਣਾ ਕੇ, ਕਦੇ ਸਾਧ ਸੰਗਤ ਬੋਰਡ ਬਣਾ ਕੇ, ਕਦੇ ਕਿਸ ਤਰ੍ਹਾਂ ਕਰਕੇ ਕਬਜ਼ਾ ਇਹਤੇ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਸਿੱਖ ਪੰਥ ਇਸ ਗੱਲ ਤੋਂ ਪੂਰਨ ਤੌਰ ਤੇ ਸੁਚੇਤ ਹੈ ਕਿ ਇਹ ਜੇ ਕਬਜ਼ਾ ਹੋ ਗਿਆ ਤਾਂ ਸਿੱਖਾਂ ਦੀ ਆਈਡੈਂਟੀਟੀ ਦੇ ਕ੍ਰਾਈਸਿਸ ਹੋ ਜਾਣਗੇ। ਉਸ ਗੱਲੋਂ ਸੁਚੇਤ ਹੈ, ਇਹਦੇ 'ਚ ਕੋਈ ਵੀ ਬੰਦਾ ਕਾਮਯਾਬ ਨਹੀਂ ਹੋ ਸਕੇਗਾ, ਜਿੱਡਾ ਮਰਜ਼ੀ ਉਹ ਕੱਦ ਦਾ ਹੋਵੇ, ਜਿੰਨਾ ਮਰਜ਼ੀ ਉਹ ਡੂੰਘਾ ਹੋਵੇ, ਇਹਦੀ ਡੂੰਘਾਈ ਬਹੁਤ ਜ਼ਿਆਦਾ ਹੈ।